ਸਤਿ ਸ੍ਰੀ ਅਕਾਲ ਬਾਈ ਜੀ।
ਬੜੇ ਮਹੀਨੇ ਹੋ ਗਏ ਯਾਰ।
ਵਾਹਵਾ ਹੀ ਮਹੀਨੇ ਹੋ ਗਏ।
ਕਹਿੰਦੇ ਲੇਟ ਹੋ ਗਏ, ਮੈਂ ਲੇਟ ਤਾਂ ਕਾਹਨੂੰ।
ਅੱਜ 12ਵੇਂ ਮਹੀਨੇ ਦੀ 18 ਤਰੀਕ, ਸਾਲ 2025, ਦਿਨ ਵੀਰਵਾਰ ਤੇ ਸਮਾਂ ਜਿਹੜਾ 7:30 ਦਾ ਹੋ ਗਿਆ ਤੇ ਰਾਤ ਆਪਣੀ ਬਤੀਤ ਹੋਈ ਸੀ ਹਰਿਆਣਾ ਹੋਟਲ ਤੇ। ਤੇ ਇੱਥੇ ਪਿਛਲੇ ਪਾਸੇ ਬਾਈ ਹੋਰਿਆਂ ਨੇ ਆਪਾਂ ਨੂੰ ਰਜਾਈਆਂ ਵਗੈਰਾ ਦੇ ਦਿੱਤੀਆਂ ਸੀ ਤੇ ਰਾਤ ਠੰਡ ਤੋਂ ਬਚ ਗਏ। ਜਿਸ ਹਿਸਾਬ ਨਾਲ ਰਾਤ ਠੰਡ ਸੀ, ਨਹੀਂ ਤਾਂ ਬਾਈ ਰਗੜੇ ਜਾਂਦੇ ਜੇ ਬਾਹਰ ਆਪਾਂ ਤੰਬੂ ਲਾਉਂਦੇ ਤਾਂ। ਤੇ ਹੁਣ ਆਪਾਂ ਚਾਹ ਪਾਣੀ ਪੀ ਲਿਆ ਬਾਈ ਹੋਰਿਆਂ ਤੋਂ ਤੇ ਸਮਾਨ ਸੱਲਾ ਸਾਰਾ ਆਪਣੇ ਨੀਲੇ ਝੋਟਿਆਂ ਤੇ ਕੱਸ ਲਿਆ ਤੇ ਅੱਗੇ ਵੱਲ ਵਧਣ ਵਾਸਤੇ ਤਿਆਰੀਆਂ ਕਰੀ ਖੜੇ ਆਂ। ਤੇ ਅੱਜ ਆਪਾਂ ਜਾਣਾ ਇੱਥੋਂ ਸੂਰਤੀਆ, ਜਿਹੜਾ ਹਰਿਆਣੇ ਦੇ ਵਿੱਚ ਪੈਂਦਾ ਗੁਰ ਬਰਾੜ ਬਾਈ ਕੇ ਪਿੰਡ, ਤੇ ਉਹ ਇੱਥੋਂ ਲਗਭਗ 100 ਕਿਲੋਮੀਟਰ ਜਾਂ 105 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਉੱਥੇ ਜਾ ਕੇ ਆਪਾਂ ਅੱਜ ਦੀ ਰਾਤ ਬਤੀਤ ਕਰਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ। ਤੇ ਇਹਦੇ ਨਾਲ ਹੀ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਭੈਣਾਂ ਭਰਾਵਾਂ ਨੂੰ, ਛੋਟਿਆਂ ਵੱਡਿਆਂ ਨੂੰ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਫਿਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ, ਨਵੇਂ ਵਲੋਗ 'ਚ। ਤੇ ਅੱਜ ਦਾ ਆਪਾਂ ਸਫ਼ਰ ਸ਼ੁਰੂ ਕਰਨ ਲੱਗੇ ਹਾਂ। ਅੱਜ ਦਾ ਸਫ਼ਰ ਆਪਣਾ ਸੁੱਖਦਮਈ ਹੋਵੇ, ਸਾਰਿਆਂ ਦਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ। ਚੱਲਦੇ ਹਾਂ ਹੁਣ ਆਪਾਂ ਅੱਗੇ ਵੱਲ। ਸਾਹਮਣੇ ਬੋਰਡ ਲੱਗਿਆ ਬਾਦਰਾ ਸ਼ਹਿਰ ਜਿਹੜਾ 2 ਕਿਲੋਮੀਟਰ, ਨੋਹਰ 51 ਕਿਲੋਮੀਟਰ, ਹਿਸਾਰ ਜਿਹੜਾ 62 ਕਿਲੋਮੀਟਰ, ਹਨੂਮਾਨਗੜ੍ਹ 122 ਕਿਲੋਮੀਟਰ ਇੱਥੋਂ ਬਾਕੀ ਰਹਿ ਗਿਆ। ਤੇ 10 ਕਿਲੋਮੀਟਰ ਬਾਦਰਾ ਤੋਂ ਬਾਅਦ ਚੋਂ ਜਿਹੜੀ ਹਰਿਆਣੇ ਦੀ ਹੱਦ ਸ਼ੁਰੂ ਹੋ ਜੂਗੀ। ਤੇ ਤੜਕੇ ਤੜਕੇ ਆਪਣੇ ਨਿਸ਼ੂ ਬਾਈ ਦਾ ਜਿਹੜਾ ਸਾਈਕਲ ਆ ਪੈਂਚਰ ਹੋ ਗਿਆ ਸੀਗਾ ਤੇ ਉੱਥੋਂ ਜਿੱਥੇ ਰੁਕੇ ਸੀਗੇ ਉੱਥੋਂ 1 ਕਿਲੋਮੀਟਰ ਅੱਗੇ ਦੁਕਾਨ ਸੀਗੀ ਪੈਂਚਰਾਂ ਵਾਲੀ, ਬਾਈ ਹੋਰਿਆਂ ਤੋਂ ਇੱਥੋਂ ਪੈਂਚਰ ਲਵਾ ਲਿਆ ਤੇ ਹੁਣ ਆਪਾਂ ਜਿਹੜਾ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ। ਤੇ ਉਹ ਬਾਈ ਸਮਾਨ ਲੱਦੀ ਜਾਂਦਾ ਨਿਸ਼ੂ ਆਪਦੇ ਸਾਈਕਲ ਤੇ। ਤੇ ਨਿਸ਼ੂ ਦਾ ਮਿੱਤਰ ਵੀ ਆਇਆ ਹੋਇਆ ਸੀ ਜਿਹੜਾ ਰਾਜਸਥਾਨ ਤੋਂ ਹੀ ਹੈ ਤੇ ਰਾਤ ਮਿਲਣ ਆਇਆ ਸੀ ਬਾਈ ਚੱਲ ਕੇ, ਲਗਭਗ ਮੈਨੂੰ ਲੱਗਦਾ 70-80 ਕਿਲੋਮੀਟਰ ਜਿਹੜਾ ਸਾਈਡ ਤੇ ਉਹਦਾ ਪਿੰਡ ਸੀਗਾ ਤੇ ਮੋਟਰਸਾਈਕਲ ਲੈ ਕੇ ਆਇਆ ਸੀ ਬਾਈ ਨਿਸ਼ੂ ਬਾਈ ਨੂੰ ਮਿਲਣ ਵਾਸਤੇ। ਉਹ ਸਾਈਕਲ ਲੈ ਕੇ ਖੜਾ ਨਿਸ਼ੂ ਬਾਈ ਦਾ ਮਿੱਤਰ ਤੇ ਉਧਰ ਨਿਸ਼ੂ ਬਾਈ ਆਪਦਾ ਸਮਾਨ ਸੱਲਾ ਸਾਰਾ ਸੈੱਟ ਕਰਕੇ ਲੱਦ ਕੇ ਤੇ ਫਿਰ ਜਿਹੜਾ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ। ਹਾਂ ਮਿੱਤਰਾ, ਕੀ ਹੋ ਗਿਆ ਤੈਨੂੰ? ਤੂੰ ਕਿਵੇਂ ਰੋਡ ਤੇ ਆਉਂਦੇ ਸਾਰ ਹੀ ਬੂਟ ਖੋਲ੍ਹ ਲਿਆ? ਇੱਧਰ ਤਾਂ ਆਪਾਂ ਕੁਛ ਚੱਲੇ ਵੀ ਨਹੀਂ ਗਏ। ਹਾਂ, ਕੀ ਹੋ ਗਿਆ?
ਪੈਰ ਦੁਖਦਾ ਰਾਤ ਦਾ ਮੇਰੇ।
ਕੀ ਹੋ ਗਿਆ ਪੈਰ ਨੂੰ? ਹੁਣ ਤਾਂ ਪਿੰਡ ਦੇ ਨੇੜੇ ਪਹੁੰਚ ਚੱਲੇ, ਹੁਣ ਤਾਂ ਭੱਜਿਆ ਚੱਲ। ਪਿੰਡ ਜਾ ਕੇ ਦੇਖਾਂ ਕੀ ਗੱਲਬਾਤ ਹੈ ਪੈਰਾਂ ਨੂੰ।
ਜਾਂਦਾ ਭਾਵੇਂ ਵੱਢਿਆ ਜਾਵੇ।
ਹੁਣ ਤਾਂ ਕੁਛ ਮਰਜ਼ੀ ਹੋ ਜਾਏ, ਹੁਣ ਤਾਂ ਪਿੰਡ ਜਾ ਕੇ ਦੇਖਾਂਗੇ।
ਰਾਜਸਥਾਨ ਰਾਜ ਰਾਜਮਾਰਗ
ਮੁੱਕ ਚੱਲਿਆ।
ਪ੍ਰਾਧੀਕਰਨ।
ਮੁੱਕ ਚੱਲਿਆ। ਹੁਣ ਰਾਜਮਾਰਗ ਹਰਿਆਣਾ ਚੱਲੂਗਾ। ਆ ਜਾਂਦੇ ਰਾਜਸਥਾਨ ਦੀ ਸ਼ਾਨ ਜਹਾਜ਼।
ਇਹ ਭਾਈ ਰਾਜਸਥਾਨ ਦੀ ਸ਼ਾਨ ਹੈ। ਸਾਹਮਣੇ ਬੋਰਡ ਲੱਗਿਆ ਵਾ ਤੇ ਬੋਰਡ ਦੇ ਉੱਤੇ ਚਿੱਟੇ ਅੱਖਰਾਂ 'ਚ ਲਿਖਿਆ ਬਠਿੰਡਾ ਜਿਹੜਾ 135 ਕਿਲੋਮੀਟਰ, ਡੱਬਵਾਲੀ ਹੈ ਜਿਹੜਾ 93, ਸਿਰਸਾ ਜਿਹੜਾ 34 ਕਿਲੋਮੀਟਰ। ਤੇ ਆਪਾਂ ਇਸ ਟਾਈਮ ਹਰਿਆਣਾ ਤੇ ਰਾਜਸਥਾਨ ਦੇ ਬਾਰਡਰ ਤੇ ਖੜੇ ਆ। ਸਾਹਮਣੇ ਉਹ ਲੱਗਿਆ ਵਾ ਬੋਰਡ, ਹਰਿਆਣਾ ਮੇਂ ਆਪਕਾ ਸਵਾਗਤ ਹੈ। ਇਹ ਭਾਈ ਪੂਰਾ ਜਿਹੜਾ ਬਹਾਦਰਾ ਤੋਂ 20 ਕਿਲੋਮੀਟਰ ਦੀ ਦੂਰੀ ਤੇ ਪੈਂਦਾ ਗਾ। ਆਪਾਂ ਨੂੰ ਕੋਈ ਕਹੀਏ 5 ਕਿਲੋਮੀਟਰ ਬਾਅਦ ਬਾਰਡਰ ਹੈ, ਕੋਈ 10 ਕਿਲੋਮੀਟਰ। ਬਹਾਦਰਾ ਤਾਂ ਪੂਰੀ ਨੈਟ ਜਿਹੜੀ ਹਰਿਆਣਾ ਦੀ ਬਾਰਡਰ ਲੱਗਦਾ ਹੈਗਾ, 20 ਕਿਲੋਮੀਟਰ ਬਾਅਦ ਜਿਹੜਾ ਪੂਰਾ ਨੈਟ ਬਾਰਡਰ ਲੱਗਦਾ। ਤੇ ਆਪਾਂ ਰਾਜਸਥਾਨ ਤੇ ਹਰਿਆਣੇ ਦੇ ਬਾਰਡਰ ਤੇ ਹੀ ਖੜੇ ਆ। ਸਿਰਸਾ ਜਿਹੜਾ 34 ਕਿਲੋਮੀਟਰ ਇੱਥੋਂ ਬਾਕੀ ਰਹਿ ਗਿਆ। ਹੁਣ ਆਪਾਂ ਹਰਿਆਣੇ 'ਚ ਪਹੁੰਚ ਜਾਂਗੇ। ਨਾਲ ਦੇ ਸਾਥੀ ਖੜੇ ਆ, ਕੋਟ ਕਾਟ ਲਾਹੀ ਜਾਂਦੇ, ਗਰਮੀ ਹੋ ਗਈ ਹੈ ਕਿਉਂਕਿ ਸਾਈਕਲ ਤੇ ਇੱਕ ਝੁੱਟੀ 22 ਕਿਲੋਮੀਟਰ ਦੀ ਮਾਰੀ ਹੈ ਟਿਕਾਵੀਂ, ਤੇ ਜਿਹੜੀ ਇਹ 22 ਕਿਲੋਮੀਟਰ ਆਪਾਂ ਕੱਢ ਕੇ ਆਏ ਹਾਂ, ਲਗਭਗ ਅੱਧੇ ਘੰਟੇ ਦੇ ਵਿੱਚ ਜਿਹੜਾ ਸਫ਼ਰ ਨਿਬੇੜਿਆ। ਤੇ ਦਵਾ ਦਵ ਹੁਣ ਸਾਈਕਲਾਂ ਦੇ ਪੈਡਲ ਤੇਜ਼ੀ ਨਾਲ ਵੱਜੀ ਜਾਂਦੇ ਆ ਤੇ ਪੰਜਾਬ ਵੱਲ ਵਧੀ ਜਾਂਦੇ ਆ ਤੇ ਖੁਸ਼ੀ ਵੀ ਵਧੀ ਜਾਂਦੀ ਆ ਹੌਲੀ ਹੌਲੀ।
ਖਿੱਚੀ ਤੁਰੀ ਜਾਂਦੇ ਆ, ਖਿੱਚੀ ਤੁਰੀ ਜਾਂਦੇ।
ਹਾਂ ਵੀ ਚੋਬਰਾ ਕਿਵੇਂ ਬੜਕ ਥੋੜੀ ਟਿਕਾਵੀਂ ਮਾਰ, ਐਵੇਂ ਨਹੀਂ 37 ਨਹੀਂ ਮਾਰਨੀ ਹੁਣ, ਬੜਕ ਮਾਰ।
ਬੜਾ ਖੜਦਾ, ਅੱਗੇ ਜਾ ਕੇ ਮਾਰੂੰਗਾ ਜਿੱਥੇ ਚਾਹ ਵਾਲੀ ਦੁਕਾਨ ਲੱਭ ਗਈ ਆਪਾਂ ਨੂੰ।
ਚਾਹ ਵਾਲੀ ਦੁਕਾਨ ਲੱਭ ਗਈ, ਮੁੰਡਾ ਕਹਿੰਦਾ ਉੱਥੇ ਜਾ ਕੇ ਪੂਰੀ ਬੜਕ ਮਾਰੂੰਗਾ। ਸਿਰਸਾ ਤੋਂ ਆਪਾਂ 15 ਕਿਲੋਮੀਟਰ ਪਿੱਛੇ ਆ ਤੇ ਇਧਰ ਭਾਈ ਖੇਤ ਦੇ ਵਿੱਚ ਮੋਟਰ ਚੱਲੀ ਜਾਂਦੀ ਹੈ ਤੇ ਕਣਕ ਨੂੰ ਪਾਣੀ ਛੱਡ ਰੱਖਿਆ ਵਾਹਣ ਨੂੰ, ਤੇ ਨਾਲ ਦੀ ਨਾਲ ਬ੍ਰੇਕਾਂ ਮਾਰ ਲਈਆਂ ਵੀ ਪਾਣੀ ਪੀ ਲਈਏ ਤੇ ਫਿਰ ਜਿਹੜਾ ਅੱਗੇ ਦਾ ਸਫ਼ਰ ਕਰਾਂਗੇ।
ਆਹ ਦੇਖ ਲੈ ਯਾਰ ਬਿੱਟੂ,
ਹਾਂ
ਰਾਜਸਥਾਨ 'ਚ ਆਪਣੇ ਕੋਲ ਮੋਟਰ ਚੱਲਦੀ ਮਿਲੀ ਆ? ਹੈਂ, ਰਾਜਸਥਾਨ 'ਚ ਮੋਟਰ ਚੱਲਦੀ ਮਿਲੀ ਆਪਾਂ ਨੂੰ? ਨਹੀਂ ਮਿਲੀ ਨਾ, ਟੂਟੀਆਂ 'ਚ ਵੀ ਪਾਣੀ ਮੁੱਕਿਆ ਪਿਆ ਸੀਗਾ, ਤਾਂ ਇਹਦਾ ਬਾਬਾ ਇਹਨੂੰ ਸੋਕਾ ਪਿਆ ਹੋਇਆ ਹੈਗਾ।
ਠੀਕ ਹੈ, ਠੀਕ ਹੈ। ਤੇ ਆਪਣੇ ਹਰਪਾਲ ਬਾਈ ਕਹਿੰਦਾ ਭਾਈ ਰਾਜਸਥਾਨ ਦੇ ਵਿੱਚ ਕੋਈ ਮੋਟਰ ਚੱਲਦੀ ਨਹੀਂ ਮਿਲੇਗੀ, ਤੇ ਹਰਿਆਣੇ ਪਹੁੰਚਦੇ ਸਾਰ ਹੀ ਖੇਤਾਂ ਦੇ ਵਿੱਚ ਮੋਟਰਾਂ ਚੱਲੀ ਜਾਂਦੀਆਂ। ਤੇ ਆਹ ਦੇਖੋ ਪਾਣੀ ਜਿਹੜਾ ਕਣਕ ਨੂੰ ਲੱਗੀ ਜਾਂਦਾ। ਭਰ ਲਈਏ ਬੋਤਲ ਤੇ ਨਾਲੇ ਪਾਣੀ ਪੀ ਲਈਏ ਤੇ ਫਿਰ ਜਿਹੜਾ ਅੱਗੇ ਦਾ ਸਫ਼ਰ ਕਰਾਂਗੇ ਆਪਾਂ। ਭਰ ਲਾ, ਭਰ ਲਾ।
ਹੈਂ,
ਸਮਾਂ ਜਿਹੜਾ 5:30 ਦਾ ਹੋ ਗਿਆ ਤੇ ਸਾਧਨਾਂ ਦੀਆਂ ਲਾਈਟਾਂ ਜਿਹੜੀਆਂ ਸਾਰੀਆਂ ਜਗ੍ਹਾ ਲੱਗ ਗਈਆਂ ਤੇ ਹਜੇ ਤੱਕ ਮੂੰਹ ਹਨੇਰਾ ਤਾਂ ਨਹੀਂ ਹੋਇਆਗਾ ਤੇ ਅੱਧੇ ਘੰਟੇ ਤੱਕ ਜਿਹੜਾ ਮੂੰਹ ਹਨੇਰਾ ਜਿਹਾ ਹੋ ਜਾਊਗਾ। ਤੇ ਆਪਾਂ ਹੁਣ ਲੋਕੇਸ਼ਨ ਲਾ ਰੱਖੀ ਆ ਪਿੰਡ ਸੂਰਤੀ ਦੀ, ਗੁਰ ਬਰਾੜ ਬਾਈ ਕੇ ਪਿੰਡਾਂ ਦੀ ਜਿਹੜੀ ਲੋਕੇਸ਼ਨ ਲਾਈ ਵੀ ਹੈ, ਤੇ ਇੱਥੋਂ 32 ਕਿਲੋਮੀਟਰ ਦੀ ਦੂਰੀ ਹੈ। ਉੱਥੇ ਜਾ ਕੇ ਆਪਾਂ ਬ੍ਰੇਕਾਂ ਮਾਰਾਂਗੇ। ਉਹ ਤੋਂ ਪਹਿਲਾਂ ਇੱਕ ਪਿੰਡ ਪਿੱਛੇ ਆਪਣੀ ਭੈਣ ਵਿਆਹੀ ਵੀ ਆ, ਉੱਥੇ ਰੁਕ ਕੇ ਆਪਾਂ ਅੱਧਾ ਘੰਟਾ ਫੇਰ ਆਪਾਂ ਗੁਰ ਬਰਾੜ ਬਾਈ ਕੋਲੇ ਚੱਲਾਂਗੇ।
ਤੇ ਸਰਸਾ ਜਿਹੜਾ ਸ਼ਹਿਰ ਚੋਂ ਨਿਕਲਦਾ ਨਿਕਲਦਾ ਆਪਾਂ ਨੂੰ ਸਮਾਂ ਜਿਹੜਾ ਥੋੜ੍ਹਾ ਜਿਹਾ ਲੱਗ ਗਿਆ, ਕਿਉਂਕਿ ਆਪਣੇ YouTube channel ਨਾਲ ਪਰਿਵਾਰ ਜੁੜੇ ਹੋਏ ਆ ਤੇ ਉਹਨਾਂ ਨੂੰ ਮਿਲਦਿਆਂ ਗਿਲਦਿਆਂ ਥੋੜ੍ਹਾ ਜਿਹਾ ਸਮਾਂ ਲੱਗ ਜਾਂਦਾ। ਐਸੇ ਕਰਕੇ ਥੋੜ੍ਹਾ ਜਿਹਾ ਆਪਾਂ ਲੇਟ ਹੋ ਗਏ ਆ। ਤੇ ਹੁਣ ਆਪਾਂ ਸਾਈਕਲਾਂ ਦੀਆਂ ਜਿਹੜੀਆਂ ਬੀਟਰੇ ਬੁਲਾ ਰੱਖੇ ਆ, ਸਿੱਧਾ ਹੀ ਤੀਜਾ ਗੇਅਰ ਤੇ ਅੱਠਵੇਂ ਗੇਅਰ 'ਚ ਜਿਹੜੀਆਂ ਗੱਡੀਆਂ ਜਾਈ ਜਾਂਦੀਆਂ। ਛੋਟਾ ਗੇਅਰ ਨਹੀਂ ਲਾਇਆ ਵਾ, ਵੱਡੇ ਗੇਅਰ 'ਚ ਹੀ ਜਿਹੜੇ ਆਪਣੇ ਸਾਈਕਲ ਤੁਰੇ ਆਉਂਦੇ ਆ। ਤੇ ਹੁਣ ਆਪਾਂ ਨੂੰ ਐਵੇਂ ਹੈ ਕਿ ਮੂੰਹ ਹਨੇਰਾ ਬਾਹਲਾ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਪਿੰਡ ਸੂਰਤੀਆ ਗੁਰ ਬਰਾੜ ਬਾਈ ਕੇ ਘਰੇ ਪਹੁੰਚ ਜਾਈਏ। ਤੇ ਫੋਨ ਬਾਈ ਦੇ ਵਾਹਵਾ ਹੀ ਆਈ ਜਾਂਦੇ ਆ ਵੀ ਤੜਕੇ ਲੱਗੇ ਵੇ ਸਾਗ ਨੂੰ, ਤੇ ਜੇ ਤੜਕੇ ਲੱਗੇ ਰਹਿ ਗਏ ਤਾਂ ਫਿਰ ਹਿਸਾਬ ਲਾ ਲਿਓ, ਕਿਉਂਕਿ ਮਾਤਾ ਨੇ ਆਪਣੇ ਵਾਸਤੇ ਸਾਗ ਬਣਾ ਰੱਖਿਆ। ਆਪਾਂ ਜਿਵੇਂ ਪਹਿਲਾਂ ਹੀ ਬੋਲਿਆ ਸੀਗਾ ਪਿੱਛੇ ਜੇ ਰਾਜਸਥਾਨ ਦੇ ਜਦੋਂ ਆਪਾਂ ਸਫ਼ਰ ਕਰੀ ਜਾਂਦੇ ਸੀਗੇ ਵੀ ਸਰ੍ਹੋਂ ਪੱਕ ਗਈਆਂ, ਪਰ ਆਪਾਂ ਹਜੇ ਤੱਕ ਸਾਗ ਨਹੀਂ ਖਾਧਾ। ਤੇ ਗੁਰ ਬਰਾੜ ਬਾਈ ਕਹਿੰਦਾ ਵੀ ਭਾਈ ਆ ਜਾਓ, ਤੁਹਾਨੂੰ ਸਾਗ ਹੀ ਖਵਾਵਾਂਗੇ। ਜਿੰਨਾ ਚਿਰ ਤੁਹਾਡੀਆਂ ਧੁੰਨੀਆਂ ਹਰੀਆਂ ਨਹੀਂ ਹੁੰਦੀਆਂ, ਓਨਾ ਚਿਰ ਤੁਹਾਨੂੰ ਅੱਗੇ ਨੂੰ ਨਹੀਂ ਭੇਜਦੇਗੇ। ਸਾਗ ਖਵਾ ਖਵਾ ਕੇ ਧੁੰਨੀਆਂ ਜਿਹੜੀਆਂ ਤੁਹਾਡੀਆਂ ਹਰੀਆਂ ਕਰ ਦਾਂਗੇ। ਹੁਣ ਚੱਲਦੇ ਹਾਂ ਆਪਾਂ ਗੁਰ ਬਰਾੜ ਬਾਈ ਕੇ ਪਿੰਡਾਂ ਨੂੰ। ਤੇ ਗੱਡੀਆਂ ਆਪਣੀਆਂ ਟਾਪ ਲੋ 'ਚ ਹੀ ਜਾਂਦੀਆਂ ਖੇਡਦੀਆਂ, ਤੇ ਪੈਡਲ ਵੀ ਸੌਖੇ ਵੱਜੀ ਜਾਂਦੇ ਜਿਵੇਂ ਜਿਵੇਂ ਆਪਾਂ ਪੰਜਾਬ ਦੇ ਨੇੜੇ ਪਹੁੰਚੀ ਜਾਂਦੇ ਆ, ਤੇ ਤਾਂ ਵੀ ਜਿਹੜੀ ਘਰ ਨੂੰ ਜਾਣ ਵਾਸਤੇ ਵਧੀ ਵਧੀ ਜਾਂਦੀ ਹੈ। ਆਪਣਾ ਘਰ ਇੱਕ ਚੱਕ ਰਾਮ ਸਿੰਘ ਵਾਲੇ ਵੀ ਹੈ ਤੇ ਇੱਕ ਰਾਜਸਥਾਨ ਦੇ ਵਿੱਚ ਹੈ। ਆਪਾਂ ਨੂੰ 5 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਤੇ 5 ਸਾਲਾਂ ਦੇ ਵਿੱਚ ਆਪਾਂ ਰਾਜਸਥਾਨ ਤਾਂ ਲੱਗਦਾ ਮੈਨੂੰ 6 ਮਹੀਨੇ ਗਏ ਹੋਵਾਂਗੇ, ਤੇ 6 ਮਹੀਨੇ 4.5 ਸਾਲ ਤਾਂ ਆਪਾਂ ਬਿੱਟੂ ਬਾਈ ਕੇ ਪਿੰਡ ਹੀ ਰਹੇ ਆ। ਟਾਈਮ ਹੈ ਜਿਹੜਾ 7 ਵੱਜ ਗਿਆ ਤੇ ਜਮਾਂ ਹਨੇਰਾ ਹੋ ਗਿਆ, ਤੇ ਖੇਤਾਂ ਦੇ ਵਿੱਚ ਧੁੰਦ ਆਈ ਪਈ ਆ, ਤੇ ਰੋਡ ਦੇ ਉੱਤੇ ਹੀ ਧੁੰਦ ਆ ਜਿਹੜੀ ਆਈ ਪਈ ਆ। ਤੇ ਸੂਰਤੀਆ ਗੁਰ ਬਰਾੜ ਬਾਈ ਕੇ ਪਿੰਡੋਂ ਆਪਾਂ 7 ਕਿਲੋਮੀਟਰ ਪਿੱਛੇ ਆ, ਤੇ ਰੋਡ ਤੇ ਕੋਈ ਆਵਾਜਾਈ ਨਹੀਂ। ਸਾਹਮਣੇ ਇੱਕ ਲਾਈਟ ਦਿਖੀ ਆ ਹੁਣ ਆਪਾਂ ਨੂੰ, ਤੇ ਲਾਈਟ ਜਗਾ ਰੱਖੀ ਆ ਫੋਨ ਦੀ, ਤੇ ਪੈਡਲ ਜਿਹੜੇ ਤੇਜ਼ ਤੇਜ਼ ਵੱਜੀ ਜਾਂਦੇ ਆ। ਇੱਕ ਤਾਂ ਠੰਡ ਵੀ ਲੱਗੀ ਜਾਂਦੀ ਆ, ਦੂਜੀ ਗੱਲ ਧੁੰਦ ਆਈ ਵੀ ਆ।
ਸਤਿ ਸ੍ਰੀ ਅਕਾਲ ਜੀ ਸਾਰੇ ਪਰਿਵਾਰ ਨੂੰ। ਤੇ ਆਪਣੀ ਇਹ ਭੈਣ ਦਾ ਘਰ ਹੈਗਾ, ਰੋੜੀ ਖੜੇ ਆਂਗੇ। ਸਾਰੇ ਚੜ੍ਹਦੀ ਕਲਾ ਚ?
ਸਾਰੇ ਵਧੀਆ ਚੜ੍ਹਦੀ ਕਲਾ। ਤੁਸੀਂ ਸਾਰੇ ਚੜ੍ਹਦੀ ਕਲਾ ਚ?
ਹਾਂਜੀ ਹਾਂਜੀ, ਅਸੀਂ ਤਾਂ ਜਮਾਂ ਚੜ੍ਹਦੀ ਕਲਾ ਚ ਭੈਣੇ।
ਵਧੀਆ ਰਿਹਾ ਤੁਹਾਡਾ ਸਫ਼ਰ?
ਆ ਯਾਰ ਬਾਲ ਵਧੀਆ ਵਧੀਆ।
ਬਹੁਤ ਸੋਹਣਾ ਰਿਹਾ ਸੁੱਖ ਦਮਈ।
ਪਾ ਦੇ ਪਾਪਾ ਇੱਧਰ ਮੈਂ ਪਾਉਣਾ ਕਹਿੰਦਾ। ਪਾ ਦੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪਿੰਡ ਸੂਰਤੀ ਆਪਾਂ ਪਹੁੰਚ ਗਏ ਆ ਤੇ ਗੁਰ ਬਰਾੜ ਬਾਈ ਕੇ ਘਰ ਤੋਂ ਆਪਾਂ 200 ਮੀਟਰ ਦੂਰ ਆ। ਲੇਟ ਨਹੀਂ, ਵਾਹਵਾ ਲੇਟ ਹੋ ਗਏ ਆ।
ਮਾਫੀ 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 ਮਾਫੀ।
ਜੀ ਆਇਆਂ ਨੂੰ ਭਾਈ। ਸਤਿ ਸ੍ਰੀ ਅਕਾਲ ਮਿੱਤਰਾ। ਲੋਟਾਂ।
ਬਹੁਤ ਵਧੀਆ, ਬਹੁਤ ਵਧੀਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਾਈ
ਚੱਲੋ ਠੀਕ
ਬਾਈ ਸਤਿ
ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਦੰਡਵਤ ਪ੍ਰਣਾਮ, ਦੰਡਵਤ ਪ੍ਰਣਾਮ।
ਵਾਹ,
ਇਹਨੂੰ ਬਾਈ ਜੀ ਆ
ਇਹਦਾ ਸਵਾਗਤ ਹੀ ਕਰਿਆ ਕਰੋ
ਇਹ ਮੈਨੂੰ
ਸਵਾਗਤ ਕੀਤਾ ਵਾ ਬਾਈ ਜੀ।
ਟਾਇਰ ਪਾ ਕੇ।
ਸਨਮਾਨਿਤ ਕਰਿਆ ਗਿਆ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਜਮਾਂ ਚੜ੍ਹਦੀ ਕਲਾ, ਆਪ ਦੱਸੋ ਜੀ।
ਠੀਕ ਹੈ ਵਧੀਆ, ਬਹੁਤ ਧੰਨਵਾਦ।
ਆਇਆਂ ਨੂੰ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬੜੇ ਮਹੀਨੇ ਹੋ ਗਏ ਯਾਰ।
ਵਾਹਵਾ ਹੀ ਮਹੀਨੇ ਹੋ ਗਏ।
ਨਹੀਂ ਕਹਿੰਦੇ ਲੇਟ ਹੋ ਗਏ, ਮੈਂ ਲੇਟ ਤਾਂ ਕਾਹਨੂੰ, ਟਾਈਮ ਨਾਲ ਹੀ ਆ। ਇੰਨਾ ਕੁ ਤਾਂ ਲੇਟ ਤਾਂ ਰੋਜ਼ ਹੀ ਹੁੰਦਾ ਤੁਹਾਡਾ, ਮੈਨੂੰ ਪਤਾ।
ਉਹ ਅਸੀਂ ਰਾਤੀ ਨਜ਼ਰ ਆਉਂਦੇ ਹਾਂ ਬਸ,
ਹਾਂ,
ਦਿਨੇ ਘੱਟ ਹੀ ਦੇਖਦੇ ਆ।
ਅਸੀਂ ਸ਼ੁਰੂ ਤੋਂ ਰਾਤ ਹੀ ਆਏ ਹਾਂ।
ਲਓ ਖੜ ਜਾ, ਇਹ ਬਸ ਸਾਈਕਲ ਲਾ ਲਓ ਸਾਈਡ ਤੇ ਕਰਾ।
ਸਾਈਕਲ ਲਾ ਲਈਏ।
ਲਾ ਮੋਟੇ ਮਾਰੋ ਤਾੜੀਆਂ ਵੜ ਗਏ,
ਇੱਕ ਮਿੰਟ ਆ ਫੜ ਲਓ ਫੋਨ।
ਕਰ ਦੇ ਮਿੰਟ, ਫੋਨ ਚਲਾ ਦੇ।
ਅਜੇ ਰਹਿ ਗਿਆ। ਇਹ ਪੰਜ ਛੇ ਦਾ ਪਰ ਕੈਮਰਾਮੈਨ ਹੀ ਹੋ ਜਾਣਗੇ, ਤਾੜੀਆਂ ਕੌਣ ਮਾਰੂਗਾ?
ਤਾੜੇ ਮੈਂ ਆਹ ਮੁੰਡਾ ਹੈਗਾ ਕੱਲਾ ਹੀ ਵਾਧੂ ਹੈ।
ਇਕੱਲੇ ਹੀ ਬਹੁਤ ਆ ਇਹ ਘਰ ਦੇ ਸ਼ੁਰੂ।
ਤੂੰ ਫਟੇ
ਲੈ ਭਾਈ ਜੀ ਆਇਆਂ ਨੂੰ। ਤੇ ਸੋਹਣਾ ਸਫ਼ਰ ਕਰਕੇ ਨੌਜਵਾਨ 8 ਮਹੀਨਿਆਂ ਦੇ ਸਫ਼ਰ ਤੋਂ ਬਾਅਦ ਆਪਣਾ ਆਲ ਇੰਡੀਆ ਸਫ਼ਰ ਤੈਅ ਕਰਕੇ ਆਪਣੇ ਪਿੰਡ ਪਹੁੰਚਿਆ ਤੇ ਜੀ ਆਇਆਂ ਨੂੰ ਆਖਦੇ ਆ ਬਾਈ ਸਾਰਿਆਂ ਨੂੰ।
ਧੰਨਵਾਦ ਜੀ, ਧੰਨਵਾਦ।
ਧੰਨਵਾਦ ਆ ਤੇਰਾ।
ਉਹ ਦੰਡਵਤ ਪ੍ਰਣਾਮ ਜੀ, ਦੰਡਵਤ ਪ੍ਰਣਾਮ। ਇਹ ਸਾਡੇ ਉਸਤਾਦ ਜੀ ਨੇ ਜੀ,
ਸਫ਼ਰ ਇਹਨਾਂ ਨਾਲ ਹੀ ਸ਼ੁਰੂ ਹੋਇਆ ਸੀਗਾ।
ਇਹਨਾਂ ਨਾਲ ਹੀ ਸ਼ੁਰੂ ਹੋਇਆ ਸੀਗਾ, ਖਤਮ ਵੀ ਇਹਨਾਂ ਕੋਲੇ ਆ ਕੇ ਕਰਿਆ ਸੀ।
ਸ਼ੁਰੂ ਹੋਇਆ ਸੀਗਾ।
ਉਹ ਵਾਹ, ਇਹ ਤਾਂ ਤੁਸੀਂ ਕੱਲ ਨੂੰ ਪਹੁੰਚਣਾ ਪਿੰਡ।
ਤਾੜੀਆਂ ਚਲਾ ਦਿਆ ਕਰੋ ਵਿੱਚ ਦੀ।
ਤਾੜੀਆਂ
ਤਾੜੀਆਂ ਨਹੀਂ ਮੁੱਕਣੀਆਂ ਚਾਹੀਦੀਆਂ।
ਉਹ ਦੋ ਚਾਰ ਭੰਗੜੇ ਦੇ ਸਟੈਪ ਵੀ ਮਾਰਦੇ ਆ।
ਲੈ ਬਾਈ। ਤੇ ਉੱਘੀ ਸੰਗਤ ਨੇ ਤੁਹਾਡਾ ਸਵਾਗਤ ਕਰਿਆ।
ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਮਾਫੀ ਚਾਹੁੰਦੇ ਤੁਹਾਡੇ ਤੋਂ, ਲੇਟ ਹੋ ਗਏ ਸਾਰਿਆਂ ਤੋਂ, ਕਿਉਂਕਿ ਆਪਾਂ
ਨਹੀਂ ਨਹੀਂ, ਲੇਟ ਵਾਲੀ ਤਾਂ ਕੋਈ ਗੱਲ ਨਹੀਂ, ਇਹ ਨੌਜਵਾਨ ਇਦੋਂ ਵੀ ਲੇਟ ਬੈਠਣਗੇ ਜਿੱਥੇ।
ਅੱਛਾ,
ਹਾਂ, ਅੱਛਾ, ਹਾਂ
ਰੋੜੀ ਰੁਕੇ ਸੀਗੇ, ਆਪਣੀ ਭੈਣ ਆ ਗਈ ਉੱਥੇ, ਉੱਥੇ ਬੈਠੇ ਰਹੇ।
ਅਸੀਂ ਰਾਤ ਨੂੰ ਨਿਕਲਦੇ ਹਾਂ, ਤੁਹਾਨੂੰ ਸੱਚਾਈ ਦੱਸ ਤਾਂ ਪਤਾ ਹੀ ਤਾਂ ਹੈ, ਸਾਡੇ ਬਾਰੇ ਪਤਾ ਤਾਂ ਹੈ।
ਹਾਂ, ਪਤਾ ਸਮਝਾਇਆ ਤਾਂ ਸੀ ਪਰ ਸਮਝੇ ਨਹੀਂ।
ਅਸੀਂ ਕਈ ਵਾਰੀ ਰਾਤ ਹੀ ਆਉਂਦੇ ਹਾਂ। ਨਹੀਂ ਉਹ ਫਿਰ ਸਾਡੀ ਅੱਖਾਂ ਬ੍ਰਾਈਟ ਹੋ ਜਾਂਦੀਆਂ ਰਾਤ ਨੂੰ ਚੱਲਦੀਆਂ ਨੇ, ਉੱਲੂ ਵਰਗੀਆਂ।
ਹਾਂ, ਅੱਖਾਂ ਤਾਂ ਉੱਥੇ ਹੀ ਬ੍ਰਾਈਟ ਹੋਈਆਂ ਸੀ, ਸਾਈਕਲ ਸਿੱਟ ਕੇ ਭੱਜਿਆ ਸੀਗਾ।
ਜਦੋਂ ਸ਼ੇਰ ਦਿਖਿਆ ਸੀਗਾ।
ਹਾਂ, ਤੇ
ਕਿਵੇਂ ਰਿਹਾ ਬਾਈ ਸਫ਼ਰ ਤੁਹਾਡਾ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਵਧੀਆ ਵਾਹਿਗੁਰੂ ਦੀ ਕਿਰਪਾ ਨਾਲ।
ਸਫ਼ਰ ਬਹੁਤ ਵਧੀਆ ਜੀ।
ਖੈਰ ਬਾਈ, ਇਹੋ ਜਿਹੇ ਸਫ਼ਰਾਂ 'ਚ ਬੇੜਾ ਕਬੇੜਾ ਬਈ ਹੁੰਦਾ ਰਹਿੰਦਾ ਗਾ, ਤੇ ਖਾਸ ਕਰਕੇ ਜਦੋਂ ਸਫ਼ਰ ਨਿਬੇੜੇ ਤੇ ਹੋਵੇ ਉਦੋਂ ਬਹੁਤ ਸਾਰੇ ਆਪਣੇ ਹਰਿਆਣਾ, ਪੰਜਾਬ, ਰਾਜਸਥਾਨ ਜਿਵੇਂ ਇੱਧਰਲਾ ਟੱਪ ਗਿਆ ਏਰੀਆ ਸਾਰਾ, ਤੇ ਜਿੰਨੇ ਵੀ ਉਹ ਆਪਣੇ ਚੈਨਲਾਂ ਨਾਲ ਜਾਂ ਪੇਜਾਂ ਨਾਲ ਜੁੜੇ ਹੁੰਦੇ ਆ ਉਹ ਸਾਰੇ ਦੇਖਦੇ ਹੁੰਦੇ ਆ, ਫਿਰ ਸਾਰਿਆਂ ਨੂੰ ਮਿਲਣ ਦੀ ਤਾਂਘ ਹੁੰਦੀ ਆ। ਤਾਂ ਕਰਕੇ ਇਹ ਤੁਰੇ ਦਾ ਟਾਈਮ ਨਾਲ ਹੀ ਸੀ। ਅੱਜ ਦਾ ਇਹਨਾਂ ਦਾ 100 ਕਿਲੋਮੀਟਰ ਦਾ ਸਫ਼ਰ ਸੀ, ਹਨਾ?
ਹਾਂਜੀ,
104 ਸੀ ਬਸ ਉਹ
ਹਾਂ
ਆਪਾਂ ਇੱਥੇ ਤਾਂ ਪਹੁੰਚ ਤਾਂ ਜਲਦੀ ਗਏ ਸੀ, ਪਿੱਛੇ ਸ਼ਹਿਰ ਚ ਉਹ ਕਿਹੜਾ।
ਹਾਂ, ਤੇ ਇੰਨੇ ਸਫ਼ਰ 'ਚ ਫਿਰ ਕਈ ਥਾਂ ਮੈਨੂੰ ਪਤਾ ਇਹ ਖੜਦੇ ਖੜਾਉਂਦੇ ਆਏ ਤੇ ਬਹੁਤ ਸਾਰੇ ਮਿੱਤਰ ਬੇਲੀ ਮਿਲਣ ਵਾਲੇ ਹੁੰਦੇ ਆ, ਤਾਂ ਕਰਕੇ ਨਾ ਅੱਜ ਭਾਈ ਥੋੜਾ ਜਿਹਾ ਲੇਟ ਪਹੁੰਚਿਆ, ਦੇਰ ਆਈ ਦਰੁਸਤ ਆਏ।
ਸਰਸੇ ਪਹੁੰਚ ਗਏ ਸੀਗੇ।
ਜੀ ਆਇਆਂ ਨੂੰ ਭਾਈ,
ਧੰਨਵਾਦ ਜੀ, ਧੰਨਵਾਦ।
ਤੇ ਤੁਹਾਡਾ ਹੀ ਧੰਨਵਾਦ ਜੀ ਬਾਈ ਜੀ।
ਧੰਨਵਾਦ। ਚੱਲੀਏ ਹੁਣ ਘਰੇ।
ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਥੇ ਸਾਡੇ ਵਾਸਤੇ ਖੜੇ ਹੋ ਕਦੋਂ ਦੀ।
ਸੰਗਤ ਬੰਨੀ ਕੈਮਰਾ ਘੁਮਾ ਦਿਓ ਮਾੜਾ ਜਿਹਾ, ਸਾਰੀ ਸੰਗਤ ਭਾਈ ਹੁਮ ਹੁਮਾ ਕੇ ਇੰਤਜ਼ਾਰ ਕਰੀ ਜਾਂਦੀ
ਹਾਂਜੀ,
ਸਾਡਾ ਡਰ ਇਹ ਸੀਗਾ ਕਿਤੇ ਸੋਟਾ ਲੈ ਕੇ ਨਾ ਖੜੇ ਹੋ ਜਾਈਏ।
ਸੀਗੀ ਵੀ ਇਹ ਕੋਈ ਟਾਈਮ ਆਉਣ ਦਾ।
ਹਾਂ, ਇਹ ਕੋਈ ਚਲੋ ਚਲੋ, ਮੁੜ ਜਾਓ ਟਾਈਮ ਸਿਰ।
ਲੇਹ ਲਦਾਖ ਗਿਆ ਸੀ, ਕਹਿੰਦਾ ਕੋਈ ਫੋਟੋ ਚੱਕੀ ਆਉਂਦਾ ਸੀ, ਫੋਟੋ ਚੱਕੀ ਬੈਠੇ ਹੋ ਅੱਗੇ।
ਉਹ ਫਿਰ ਟਾਈਮ ਗੁਜ਼ਾਰਨਾ ਪੈਂਦਾ।
ਸੋਲਰ ਸਿਸਟਮ ਥੱਲੇ ਲਾਇਆ ਸੀਗਾ ਟੈਂਟ ਤੁਸੀਂ।
ਉਹ ਫਿਰ ਹਨੇਰੇ ਜਿਹੇ ਹੋਏ, ਮੈਂ ਕਿਹਾ ਬੈਠ ਜਾਂਦੇ ਆ, ਹੁਣ ਦੇਖੀ ਜਾਊ ਇਹ ਤੋਂ ਬਾਅਦ ਤਾਂ। ਤੇ ਚਲੋ ਭਾਈ, ਘੱਟ ਦੇ ਫਿਰ ਹੁਣ ਤੁਰਦੇ ਆ ਘਰੋਂ। ਕੋਈ ਗੱਲਬਾਤ ਸੁਣਾਉਣੀ ਆ ਤਾਂ ਸੁਣਾ ਸਕਦੇ ਹੋ ਮਿੱਤਰ।
ਤੁਸੀਂ ਸੁਣਾਓ।
ਕਿਵੇਂ ਰਿਹਾ ਅੱਜ ਦਾ ਸਫ਼ਰ?
ਅੱਜ ਦਾ ਸਫ਼ਰ ਬਹੁਤ ਵਧੀਆ ਰਿਹਾ।
ਸਫ਼ਰ ਅੱਜ ਤਾਂ ਬਹੁਤ ਵਧੀਆ ਰਿਹਾ ਜੀ।
ਸਾਰਾ ਸਫ਼ਰ?
ਸਾਰਾ ਸਫ਼ਰ ਹੀ ਵਧੀਆ ਰਿਹਾ।
ਸਾਰਾ ਸਫ਼ਰ ਹੀ ਬਹੁਤ ਵਧੀਆ ਰਿਹਾ ਜੀ। ਕੱਲ ਰਾਤ ਦਾ
ਵਾਹਿਗੁਰੂ ਦੀ ਕਿਰਪਾ ਨਾਲ ਪਹੁੰਚ ਗਏ ਆਪਾਂ ਗੁਰ ਬਰਾੜ ਬਾਈ ਕੇ ਘਰੇ। ਥੋੜਾ ਜਿਹਾ ਲੇਟ ਤਾਂ ਹੋ ਗਏ, ਥੋੜਾ ਜਿਹਾ ਕੀ ਵਾਹਵਾ ਹੀ ਹੋ ਗਏ, ਠੰਡ ਜੀ ਤੇ ਕਰਕੇ।
ਪਸ਼ੂਆਂ ਨੂੰ ਪੱਲੀਆਂ ਪਾਈਆਂ ਪਈਆਂ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਆ? ਇਹ ਸਾਈਕਲ ਸਾਈਕਲ ਜਾਊਗਾ। ਕਿਵੇਂ ਆ?
ਦੋ ਵਧਾਈਆਂ ਬੀਬੀ, ਦੋ ਵਧਾਈਆਂ।
ਦੋ ਕਿਹੜੀਆਂ? ਦੋ ਕਿਹੜੀਆਂ?
ਇਹਨਾਂ ਦੀ ਵੀ ਹੋ ਜੂਗੀ, ਇਹਨਾਂ ਦੀ ਵੀ ਹੋ ਜੂਗੀ।
ਮਾਤਾ ਸਤਿ ਸ੍ਰੀ ਅਕਾਲ, ਹੋਰ ਕਿਵੇਂ?
ਇੱਕ ਤਾਂ ਪਿੱਛੇ ਹੀ ਰਹਿ ਗਿਆ ਮੇਰੇ ਪੁੱਤ ਤਾਂ ਹਜੇ। ਬਾਹਲੇ ਚਿਰ ਦੇ ਤੇ ਦੇਖੀ ਜਾਂਦੇ ਆ, ਇੱਥੇ ਖੜੇ ਸਾਡੇ ਜਵਾਕ ਆਖਣੋਂ ਤਾਂ ਆਉਂਦੇ ਹੀ। ਹਾਂ, ਸੱਚੀ ਸਾਗ ਖਵਾ, ਉਹ ਨਹੀਂ ਕਹਿੰਦਾ ਹੁੰਦਾ ਸਾਗ ਨਹੀਂ ਖਾਂਦਾ। ਵਧੀਆ, ਠੀਕ ਠਾਕ ਆ।
ਠੀਕ ਠਾਕ,
ਵਧੀਆ। ਬਹੁਤ ਵੱਡੀ ਟੂਰ ਕਰਿਆ ਮੇਰੇ ਪੁੱਤ। ਧੰਨਵਾਦ ਤੁਹਾਡੇ ਮਾਮਾ ਦੇ ਜਿੰਨਾ ਜਦ ਦਿੱਤਾ ਹੈ ਨਾ। ਕਾਲੇ ਪਾਣੀ ਸਾਨੂੰ ਵੀ ਦਿਖਾ ਦੇ ਭਾਈ। ਤੇ ਕੰਨਿਆ ਕੁਮਾਰੀ ਸਾਰੇ ਬਲੌਕ
ਕਿਵੇਂ ਹੋ? ਠੀਕ ਹੋ?
ਦੇਖੋ ਠੀਕ ਆ।
ਕੌਣ ਆ ਕਹਿੰਦਾ ਜੀ ਓਏ? ਕੌਣ ਹੈ?
ਜੀ ਵਧੀਆ।
ਕੌਣ ਹੈ ਇਹ?
ਬਾਹਲੇ ਜਿੱਦ ਦੀ ਕੀ ਜਾਂਦੇ। ਸੱਚੀ ਦੇ ਘਰ ਬੁਲਾ ਪੁੱਤ ਇੱਧਰ।
ਇਧਰ ਇਹ ਸੰਦੀਪ ਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਾਰਿਆਂ ਨੂੰ, ਸਾਰੇ ਬਲੌਗ ਦੇਖਣ ਵਾਲਿਆਂ ਨੂੰ ਸਵਾਗਤ ਕਰਦੇ ਸਾਰਿਆਂ ਦਾ।
ਸਵਾਗਤ ਕਰਦੇ ਸਾਰਿਆਂ ਦਾ।
ਕਰਦੇ ਕਰਦੇ।
ਕਰਦੇ।
ਇਹਦੇ ਜਾਣ ਦਾ ਸਵਾਗਤ ਤਾਂ ਕਰੂਗਾ ਇਹ।
ਬੋਲਦੇ ਬੋਲਦੇ ਬੋਲਦੇ।
ਸਵਾਗਤ ਕਰਦੇ ਆ ਸਾਰਿਆਂ ਦਾ।
ਮਾਈਆਂ ਭਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਰੂਗਾ ਜੀ। ਹੁਣ ਚਲੋ।
ਪਿੰਡ ਸਿੱਟੀ।
ਚੱਲ ਸਵਾਗਤ ਕਰੋ। ਜੀ ਆਇਆਂ ਨੂੰ ਆਖਦੇ ਆ, ਕਹਿੰਦੇ ਤੁਹਾਨੂੰ।
ਜੀ ਆਇਆਂ ਨੂੰ ਆਖਦੇ।
ਕਹਦੇ ਕਹਦੇ ਪੁੱਤ।
ਕੈਮਰੇ ਵਾਲੇ
ਕੈਮਰੇ ਵਾਲੇ ਹੋ ਗਏ।
ਵਾਲੇ ਹੋ ਗਏ।
ਹੋਰ ਭੈਣ ਤਕੜੀ ਸੀ।
ਤਾਂ ਮੈਂ ਲਾਊਡ ਵਿੱਚ ਤਾਂ।
ਭੁੱਖ ਲੱਗੀ ਪਈ ਸੀਗੀ।
ਵਾਹ ਜੀ, ਖਿੱਚ ਦਿਓ ਕੰਮ ਜਗ੍ਹਾ ਬਾਈ, ਸੰਗੇ ਹੋਣਾ।
ਤੇ ਸ਼ਹਿਰ ਆਇਆ
ਅੱਛਾ, ਆਪਣੀ ਘਰ।
ਇਧਰਲੇ ਪਾਸੇ ਢਾਬਾ ਆਇਆ ਸੀਗਾ ਤੇ ਉਹਨਾਂ ਤੋਂ
ਤੇ ਬਾਈ ਨੂੰ ਵੀ ਜਾਣਦੇ ਹੀ ਹੋਵੋਗੇ ਤੁਸੀਂ, ਜਿਹੜਾ ਬਾਈ ਕਹਿੰਦਾ ਖਿੱਚ ਦਿਓ ਕੰਮ। ਕਿੰਨਾ ਚਿਰ ਲਾਇਆ ਬਾਹਰ?
3 ਸਾਲ।
3 ਸਾਲ, ਠੀਕ ਹੈ।
ਤੇ ਗੁਰ ਬਰਾੜ ਬਾਈ ਦੇ ਬਲੌਗ 'ਚ ਦੇਖਿਆ ਹੋਣਾ ਵੀ ਬਾਈ ਨੂੰ ਲੈ ਕੇ ਆਏ ਸੀਗੇ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਕੀ ਹੈ ਆਪਣਾ?
ਲਵਪ੍ਰੀਤ।
ਲਵਪ੍ਰੀਤ, ਠੀਕ ਹੈ। ਤੇ ਕਿਹੜੀ ਜਗ੍ਹਾ ਸੀ ਬਾਈ?
ਮਲੇਸ਼ੀਆ।
ਮਲੇਸ਼ੀਆ। ਕੀ ਕੰਮ ਕਾਰ ਕਰਦੇ ਸੀ ਉੱਥੇ ਮਲੇਸ਼ੀਆ?
ਫੋਰਕਲਿਫਟ ਦਾ ਕੰਮ ਵੀਰੇ।
ਠੀਕ ਹੈ, ਠੀਕ ਹੈ। ਬਾਕੀ ਆਪਾਂ ਗੱਲਾਂ ਬਾਤਾਂ ਕਰਦੇ ਆਂ। ਤੇ ਇੱਧਰ ਭਾਈ ਸਾਗ ਆ ਗਿਆ ਗਾ। ਨਹੀਂ, ਨਹੀਂ ਡੋਲਣ ਦਿੰਦਾ, ਟੈਨਸ਼ਨ ਨਾ ਲੈ ਤੂੰ।
ਇਹ ਸਾਗ ਦੇਸੀ ਘਿਓ ਨਹੀਂ ਹੈ, ਦੇਸੀ ਘਿਓ 'ਚ ਸਾਗ ਹੈ।
ਦੇਸੀ ਘਿਓ 'ਚ ਸਾਗ ਹੈ ਨੀਸ਼ੂ ਬਾਈ ਦੇ ਕਹਿਣ ਤਰ੍ਹਾਂ। ਤੇ ਇਹ ਭਾਈ ਆਪਾਂ ਰਾਜਸਥਾਨ 'ਚ ਸਫ਼ਰ ਕਰਦਿਆਂ ਕਰਦਿਆਂ ਤੇ ਇੱਕ ਸਰ੍ਹੋਂ ਦੇਖੀ ਸੀ ਜਿਹਨੂੰ ਪਾਣੀ ਲਾਈ ਜਾਂਦਾ ਸੀ ਬਾਈ, ਤੇ ਸਰ੍ਹੋਂ ਪਕਾ ਤੇ ਸੀਗੀ ਤੇ ਆਪਾਂ ਇਹ ਗੱਲ ਬੋਲੀ ਸੀ ਬਈ ਸਰ੍ਹੋਂ ਪੱਕ ਗਈ ਪਰ ਸਰ੍ਹੋਂ ਦਾ ਸਾਗ ਨਹੀਂ ਖਾਧਾ। ਤੇ ਅੱਜ ਮਾਤਾ ਜਿਹੜੀ ਪਹਿਲਾਂ ਹੀ ਤੜਕਾ ਤੁੜਕਾ ਲਾ ਕੇ ਤਿਆਰ ਕਰੀ ਖੜੀ ਸੀ। ਤੇ ਮਾਤਾ ਕਹਿੰਦੀ ਸੀ ਵੀ ਟਾਈਮ ਸਿਰ ਆ ਜਾਓ, ਕਿਤੇ ਤੜਕੇ ਲੱਗੇ ਨਾ ਰਹਿ ਜਾਣ। ਥੋੜ੍ਹਾ ਜਿਹਾ ਲੇਟ ਤਾਂ ਹੋ ਗਏ ਪਰ ਪਹੁੰਚ ਗਏ ਆਪਾਂ ਪਿੰਡ ਸੂਰਤੀਆ, ਗੁਰ ਬਰਾੜ ਬਾਈ ਕੇ ਪਿੰਡ। ਤੇ ਇੱਧਰ ਆਪਣੇ ਬਲੌਗ ਚੱਲੀ ਜਾਂਦੇ ਆ, ਪੁਰਾਣੇ ਯਾਦਾਂ ਤਾਜ਼ੀਆਂ ਕਰੀ ਜਾਂਦੇ ਆ ਨਾਲ ਦੇ ਮਿੱਤਰ ਪਿਆਰੇ। ਤੇ ਉਧਰ ਭਾਈ ਮੇਜ਼ ਦੇ ਉੱਤੇ ਦਹੀਂ ਤੇ ਸਲਾਦ ਸਲੂਦ ਕੱਟ ਕੁੱਟ ਕੇ ਰੱਖਿਆ ਪਿਆ। ਲੋਟ ਆ ਕੰਮ?
ਲੋਟ ਆ ਬਾਈ, ਆਪਾਂ ਦਹੀਂ ਤਾਂ ਖਾਣਾ ਨਹੀਂ, ਰਾਤੀ ਦਹੀਂ ਨਹੀਂ ਖਾਈਦਾ।
ਠੀਕ ਆ, ਚੱਲ ਕੋਈ ਗੱਲ ਨਹੀਂ, ਅਸੀਂ ਲਪੇਟ ਦਾਂਗੇ, ਟੈਨਸ਼ਨ ਨਾ ਲੈ।
Okay bro, yes.